ਇਹ ਨਰਕੀ ਪਿੰਡ ਬਣ ਗਿਆ ਜੀ ਇਸ ਟਾਈਮ। ਜਿੰਨਾ ਨਰਕ ਸਾਡੇ ਪਿੰਡ ਭੋਗ ਰਿਹਾ, ਉਹ ਕੋਈ ਨਹੀਂ ਭੋਗ ਰਿਹਾ।
ਹੂੰ।
ਇਹ ਕਮੇਟੀ ਵਿੱਚ ਪਿੰਡ ਆਏ ਹੋਇਆ, ਸਾਨੂੰ ਕੋਈ ਸਫਲਤਾ ਨਹੀਂ ਮਿਲੀ ਕਮੇਟੀ 'ਚ ਆਉਣ ਨਾਲ। ਸਾਡੇ ਪਿੰਡ ਦੇ ਚੌਵੀ ਪੱਚੀ ਕਿੱਲੇ ਜ਼ਮੀਨ ਦੇ ਕਮੇਟੀ 'ਚ ਪੰਚਾਇਤੀ ਚਲੇ ਗਏ ਮੁਫਤ, ਜਿਨ੍ਹਾਂ ਦੀ ਸਾਡੀ ਕੋਈ ਕਦਰ ਨਹੀਂ ਪਈ। ਸਾਡੇ ਪਿੰਡ 'ਚ ਇੱਕ ਇੱਟ ਨਹੀਂ ਲੱਗੀ ਕਿਤੇ। ਹਾਲ ਦੇਖੋ ਗਲੀਆਂ ਨਾਲੀਆਂ ਦਾ, ਸੜਕਾਂ ਦਾ ਦੇਖੋ ਕਿੰਨਾ ਸੋਹਣਾ ਹਾਲ ਹੈ।
ਹੂੰ।
ਰਿਸ਼ਤੇਦਾਰ ਪਿੰਡੋਂ ਆਉਣ ਛੱਡ ਗਏ, ਆਉਣ ਕਿਵੇਂ ਜਾਂ ਐਂਟਰੀ ਹੋਣੀ ਕਿਧਰ? ਖੱਡੇ ਇੰਨੇ ਇੰਨੇ ਡੂੰਘੇ ਐ, ਰੱਬ ਰੱਬ ਕਰਕੇ ਹੀ ਘਰ ਪਹੁੰਚਦੇ ਆ। ਕੋਈ ਪਤਾ ਨਹੀਂ ਕਾਹਦਾ ਐਕਸੀਡੈਂਟ ਹੋ ਜਾਣਾ ਡਿੱਗ ਕੇ।
ਹੂੰ।
ਬੁਰਾ ਹਾਲ ਹੈ, ਬਹੁਤਾ ਬੁਰਾ ਹਾਲ ਹੈ। ਸਾਡੇ ਛੋਟੇ ਛੋਟੇ ਬੱਚੇ ਆ ਜੀ, ਕੋਈ ਦਸ ਸਾਲ ਦਾ, ਕੋਈ ਪੰਜ ਸਾਲ ਦਾ। ਬੱਸਾਂ ਅ, ਸਕੂਲ ਦੀਆਂ ਇੱਥੇ ਪਹੁੰਚ ਨਹੀਂ ਰਹੀਆਂ ਪਿੰਡ 'ਚ। ਆਉਣਗੀਆਂ ਤਾਂ ਜੇ ਬੱਸ ਰਸਤਾ ਠੀਕ ਹੋਊਗਾ। ਉਹ ਜਾਂਦੇ ਆ, ਇਹਨਾਂ ਨੂੰ ਛੱਡ ਕੇ ਆਉਂਦੇ ਆ। ਜਿਹੜਾ ਬੱਚਾ ਚੱਲ ਗਿਆ ਘਰ ਤੋਂ, ਕੱਲਾ ਭੇਜਦੇ ਆ, ਇਹ ਸਕੂਲ ਪਹੁੰਚ ਗਿਆ, ਸ਼ਾਮ ਨੂੰ ਕਿਵੇਂ ਮੁੜਨਾ? ਸੁੱਖ ਮਹਾਰਾਜ ਤੋਂ ਹੀ ਸੁੱਖ ਮੰਗਦੇ ਵੀ ਬੱਚਾ ਸਹੀ ਸਲਾਮਤ ਘਰ ਆ ਜਾਵੇ। ਕਿਉਂ ਰਸ਼ ਬਹੁਤ ਹੋਏਗਾ ਰੋਡ ਤੇ, ਭੀੜ ਬਹੁਤ ਜ਼ਿਆਦਾ ਹੈ। ਇੰਨੀਆਂ ਕਲੋਨੀਆਂ ਕੱਟ ਹੋ ਗਈਆਂ, ਡਿਵੈਲਪਮੈਂਟ ਬਥੇਰੀ ਹੋਈ ਹੈ, ਰੋਡ ਕੋਈ ਨਹੀਂ ਬਣ ਰਿਹਾ, ਰਸਤਾ ਕੋਈ ਹੈ ਨਹੀਂ। ਨਿਕਾਸ ਕਿਆ, ਕਾਹਦਾ ਨਿਕਾਸ ਹੈ? ਇੱਥੇ ਕੋਈ ਨਿਕਾਸ ਨਹੀਂ ਹੈਗਾ। ਦੱਸੋ, ਜ਼ਮੀਨਾਂ ਮਹਿੰਗੀਆਂ ਨੂੰ ਕਿਆ ਫੂਕਣਾ ਜਾਂ ਸਹੂਲਤ ਨਹੀਂ ਹੈ ਕੋਈ। ਉਹ ਪੈਸਾ ਆ ਗਿਆ, ਪੈਸਾ ਪਿੰਡ ਤਾਂ ਨਰਕ ਬਣਿਆ ਪਿਆ ਸਾਡਾ। ਹੁਣ ਕਹਿੰਦੇ ਜ਼ਮੀਨਾਂ ਮਹਿੰਗੀਆਂ ਹੋ ਗਈਆਂ ਕਮੇਟੀ 'ਚ, ਸਾਡੇ ਤਾਂ ਕੋਈ ਮਹਿੰਗੀ ਨਹੀਂ। ਬੁਰਾ ਹਾਲ ਹੈ। ਪਿੰਡ ਵਿੱਚ ਜਾ ਕੇ ਦੇਖੋ, ਘੁੰਮੋ, ਉਹਨਾਂ ਨੂੰ ਦਿਖਾਓ ਇੱਕ ਵਾਰ ਮੌਕਾ ਅਫਸਰਾਂ ਦੇ। ਅਫਸਰ ਕਹੇ ਅੱਖਾਂ ਫੁੱਟੀਆਂ ਨੇ, ਸਭ ਦੇਖਦੇ ਆ ਉਹ ਪਤਾ ਹੈ, ਉਹ ਕੰਨਾਂ 'ਚ ਉਂਗਲਾਂ ਲੈ ਕੇ ਬੈਠੇ ਆ, ਇੱਧਰੋਂ ਸੁਣੋ, ਇੱਧਰੋਂ ਕੱਢ ਦੋ।
ਜੀ।